ਮੇਰਾ ਨਾਮ ਅਮੀਰ ਸਿੰਘ, ਵਾਰਡ ਨੰਬਰ 32। ਮੇਰਾ ਬੇਟਾ ਆਜ਼ਾਦ ਉਮੀਦਵਾਰ ਅੱਜ ਇਲੈਕਸ਼ਨ ਜਿੱਤ ਕੇ ਆਪਣੇ ਇਲਾਕੇ ਦਾ ਵਾਸਤੇ ਸੇਵਾ ਕਰੇਗਾ ਵੱਧ ਤੋਂ ਵੱਧ ਜੀ।
ਕਿਵੇਂ ਦੇਖਦੇ ਹੋ ਜੀ, ਰਵਾਇਤੀ ਪਾਰਟੀਆਂ ਤੋਂ ਬਾਅਦ ਤੁਹਾਨੂੰ ਫਤਵਾ ਦਿੱਤਾ ਜਾ ਰਿਹਾ?
ਰਵਾਇਤੀ ਪਾਰਟੀਆਂ ਤੋਂ ਬਾਅਦ ਫਤਵਾ ਇਸ ਕਰਕੇ ਮਿਲਿਆ ਕਿ ਇਲਾਕੇ 'ਚ ਮੇਰੇ ਬੇਟੇ ਨੇ ਬਹੁਤ ਸੇਵਾ ਕੀਤੀ। 7 ਸਾਲਾਂ 'ਚ ਇਲਾਕੇ 'ਚ ਹਾਰ ਵੈਸੇ ਬਦਲੀ, ਬਾਕੀ ਹੁਣ ਕੰਮ ਜਿਹੜੇ ਹੋਣਗੇ ਵੱਧ ਤੋਂ ਵੱਧ ਇਲਾਕੇ ਦਾ ਕਰੇਗਾ ਬੇਟਾ ਮੇਰਾ।
ਕਿਵੇਂ ਦੇਖਦੇ ਹੋ ਜੀ, ਇੰਨਾ ਪਿਆਰ ਦਿੱਤਾ ਜਨਤਾ ਨੇ ਤੇ ਜਿਹੜੇ ਵਾਅਦੇ ਤੇ ਦਾਅਵਿਆਂ ਨਾਲ ਉਤਰੋਗੇ ਉਮੀਦ ਤੇ ਪੂਰਾ ਉਹਨਾਂ ਦੇ?
ਦੇਖੋ ਜੀ, ਅਸੀਂ ਵਾਅਦਾ ਕਰਨ ਤੋਂ ਬਗੈਰ ਹੀ ਇਲਾਕੇ ਦੇ ਸਾਰੇ ਕੰਮ ਅੱਜ ਤੱਕ ਕਰਾਏ ਨੇ, ਪਰ ਬੇਟਾ ਮੇਰਾ ਕੰਮ ਤੋਂ ਕਦੀ ਨਹੀਂ ਪਿੱਛੇ ਹਟੇਗਾ, ਕਿਉਂਕਿ ਅਸੀਂ ਤਿੰਨ ਪਿਓ ਪੁੱਤ ਹੈ, ਮੈਂ ਨਹੀਂ ਹੈਗਾ ਤੇ ਮੇਰਾ ਬੇਟਾ ਹੈਗਾ, ਬੇਟਾ ਨਹੀਂ ਹੈਗਾ ਛੋਟਾ ਬੇਟਾ ਹੈਗਾ, ਤੇ ਇਲਾਕੇ ਦੇ ਕਦੀ ਮੁਸ਼ਕਲ ਨਹੀਂ ਆਈ ਕਿਸੇ ਕੰਮ ਦੀ ਵੀ।
ਹੁਣ ਜੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਹੋ, ਮੇਅਰ ਵੀ ਬਣਨਾ, ਸਮਰਥਨ ਕਿਸ ਪਾਰਟੀ ਨੂੰ ਦਿਓਗੇ?
ਸਮਰਥਨ ਦੀ ਹਲੇ ਜੋ ਮੇਰੇ ਸਾਰੇ ਭਰਾ ਸਲਾਹ ਕਰਕੇ ਉਹਦੇ ਹਿਸਾਬ ਨਾਲ ਅਸੀਂ ਸਮਰਥਨ ਦੇਵਾਂਗੇ ਪਾਰਟੀ ਨੂੰ ਜੀ।
ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ ਵੋਟਰਾਂ ਦਾ ਤੁਸੀਂ?
ਧੰਨਵਾਦ ਵੋਟਰਾਂ ਦਾ ਬਹੁਤ ਜੀ, ਜਿਨ੍ਹਾਂ ਨੇ ਮੇਰੇ ਬੱਚੇ ਨੂੰ ਅੱਜ ਮਾਣ ਤੇ ਇੱਜ਼ਤ ਬਖਸ਼ੀ ਹੈ। ਸਾਰੇ ਇਲਾਕੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਪਹਿਲੇ ਇੱਥੇ ਆਏ ਹੋਏ ਮੇਰੇ ਸਾਰੇ ਪ੍ਰੈਸ ਰਿਪੋਰਟਰ, ਤੁਹਾਡਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ। ਮੇਰਾ ਨਾਮ ਨਿਰਮਲ ਸਿੰਘ ਨਿੰਮਾ ਜੀ, ਮੈਂ ਵਾਰਡ ਨੰਬਰ 32 33 ਦੋਵਾਂ ਨਾਲ ਹੀ ਸੰਬੰਧ ਰੱਖਦਾ ਤੇ ਅਸੀਂ ਦੋਵਾਂ ਭਰਾਵਾਂ ਨੇ, ਅਮੀਰ ਸਿੰਘ ਘੁੱਲੀ ਨੇ ਤੇ ਮੈਂ, ਅਸੀਂ ਇੱਕ ਸੰਕਲਪ ਲਿਆ ਸੀਗਾ ਵੀ ਐਤਕੀ ਅਸੀਂ ਦੋਵੇਂ ਭਰਾ ਰਲ ਕੇ ਤੇ ਆਪਣੇ ਪੁੱਤਰ ਜਗਮੀਤ ਸਿੰਘ ਘੁੱਲੀ ਨੂੰ ਅਸੀਂ ਇਲੈਕਸ਼ਨ ਦੇ ਵਿੱਚ ਖੜਾ ਕੀਤਾ ਤੇ ਪਬਲਿਕ ਨੇ, ਸਾਡੇ ਵੋਟਰਾਂ ਨੇ, ਸਾਡੇ ਸਪੋਰਟਰਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਵੀ ਸਾਨੂੰ ਉਹਨਾਂ ਨੇ ਪਿੱਛੇ ਛੱਡਤਾ ਤੇ ਮੁੰਡੇ ਨੂੰ ਚੁੱਕ ਕੇ ਅਗਾਂਹ ਲੈ ਗਏ। ਤੇ ਅੱਜ ਉਹਦੀ ਬਦੌਲਤ ਅਸੀਂ ਇੱਕ ਕਿਲ੍ਹਾ ਫਤਿਹ ਕੀਤਾ ਵਾ, ਜਿਹੜੀ ਕਿ ਇੱਕ ਸੀਟ ਹਰ ਵਾਰੀ ਇੱਕੋ ਦੀ ਝੋਲੀ ਜਾਂਦੀ ਸੀਗੀ, ਉਹ ਅਸੀਂ ਉਹਦੀ ਝੋਲੀ ਚੋਂ ਕੱਢ ਕੇ ਤੇ ਆਪਣੀ ਝੋਲੀ 'ਚ ਪਾ ਲਈ ਆ।
ਕਿਵੇਂ ਦੇਖਦੇ ਹੋ ਜੀ, ਪਹਿਲਾਂ ਤੁਸੀਂ ਦੋਨੋਂ ਭਰਾ ਹੀ ਅੱਡ ਅੱਡ ਚੋਣ ਲੜਦੇ ਸੀ, ਇਸ ਵਾਰੀ ਦੋਨਾਂ ਭਰਾਵਾਂ ਨੇ ਸਾਂਝੇ ਤੌਰ ਤੇ ਚੋਣ ਲੜੀ ਹੈ, ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਦੇਖੋ, ਇਹ ਤੇ ਸਾਡੀਆਂ ਕੁਝ ਆਪਣੀਆਂ ਕਹਿ ਲਓ ਵੀ ਸਾਡੀ ਸਮਝ ਗਲਤ ਸੀਗੀ ਜਾਂ ਸਾਡੀ ਸੋਚ ਗਲਤ ਸੀ, ਅਸੀਂ ਐਵੇਂ ਲੜਦੇ ਰਹਿੰਦੇ ਸੀ ਜਾਂ ਸਾਡੇ 'ਚ ਬੰਦੇ ਕੁਝ ਇਹੋ ਜਿਹੇ ਜਿਹੜੇ ਸਾਨੂੰ ਲੜਾਉਂਦੇ ਸੀਗੇ। ਪਰ ਅਸੀਂ ਹੁਣ ਦਿਮਾਗ ਤੋਂ ਆਪਣੇ ਤੋਂ ਕੰਮ ਲਿਆ ਵਾ ਤੇ ਦੋਵਾਂ ਭਰਾ ਰਲ ਕੇ ਉਹਦੇ ਵਿੱਚ ਕੀ ਹੁੰਦਾ, ਅਸੀਂ ਲੋਕਾਂ ਦੀਆਂ ਬਦਅਸੀਸਾਂ ਸਾਨੂੰ ਮਿਲਦੀਆਂ ਸੀ ਵੀ ਅਸੀਂ ਲੜਦੇ ਸੀ, ਜਿੱਤ ਉਹ ਜਾਂਦਾ ਸੀ ਜਿਹੜਾ ਲੋਕਾਂ ਦੇ ਕੰਮ ਨਹੀਂ ਸੀ ਕਰਦਾ, ਲੋਕੀ ਸਾਨੂੰ ਵੀ ਬਦਅਸੀਸਾਂ ਦਿੰਦੇ ਸੀਗੇ ਤੇ ਅਸੀਂ ਉਹਨਾਂ ਦੇ ਗੁਨਾਹਗਾਰ ਸੀ। ਪਰ ਅਸੀਂ ਉਹਨਾਂ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਵੀ ਜਿਹੜਾ ਪਿਛਲਾ ਸਮਾਂ ਗਿਆ, ਉਹਦੇ ਲਈ ਸਾਨੂੰ ਮਾਫੀ ਦੇ ਦਿਓ। ਜਿਹੜਾ ਹੁਣ ਅਗਲਾ ਸਮਾਂ ਆਏਗਾ, ਇਹ ਤੁਹਾਡਾ ਹੋਏਗਾ, ਤੁਹਾਨੂੰ ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਆਏਗੀ। ਸਾਡੇ ਦਫ਼ਤਰ ਇਹ ਨਹੀਂ ਉਡੀਕਣਾ ਵੀ ਸਾਡੇ ਦਫ਼ਤਰ ਖੁੱਲਣਗੇ ਜੀ ਜਦੋਂ ਮੇਅਰ ਬਣੇਗਾ, ਸਾਡੇ ਦਫ਼ਤਰ ਅੱਜ ਤੋਂ ਹੀ ਖੁੱਲੇ ਆ। ਤੁਹਾਨੂੰ ਕੋਈ ਵੀ ਕੰਮ ਹੈਗਾ ਵਾ, ਤੁਹਾਡੀ ਕਿਸੇ ਵੀ ਸਮੱਸਿਆ ਦਾ ਜਿਹੜਾ ਅਸੀਂ ਹੱਲ ਕਰ ਸਕਦੇ ਆ, ਤੁਹਾਡੇ ਵਾਸਤੇ ਅੱਜ ਤੋਂ ਹੀ ਹਾਜ਼ਰ ਆ।
ਆਏ ਡਾਕਟਰ।
ਸਾਡੇ ਨਾਲ ਅਮੀਰ ਸਿੰਘ ਜੀ ਘੁੱਲੀ ਉਹਨਾਂ ਦੇ ਦਫ਼ਤਰ ਵਿਖੇ ਪਹੁੰਚੇ ਆ, ਨਾਲ ਹੀ ਨਿਰਮਲ ਸਿੰਘ ਨਿੰਮਾ ਜੀ ਪਹੁੰਚੇ। ਉਹਨਾਂ ਦੇ ਗਠਬੰਧਨ, ਦੋਵਾਂ ਭਰਾਵਾਂ ਦੇ ਗਠਬੰਧਨ ਨਾਲ ਅੱਜ ਉਹਨਾਂ ਦੇ ਘੁੱਲੀ ਜੀ ਦਾ ਸੁਪੁੱਤਰ ਜਿਹੜਾ ਕੌਂਸਲਰ ਬਣਿਆ ਵਾ, ਇੱਥੋਂ ਦਾ ਆਜ਼ਾਦ ਕੌਂਸਲਰ ਬਣੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ? ਇੱਕ ਆਜ਼ਾਦ ਕੌਂਸਲਰ ਬਣੇ ਜੇ, ਨੌਜਵਾਨ ਜੇ, ਕੀ ਕਹਿਣਾ ਚਾਹੁੰਦੇ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਮੂਹ ਵਾਰਡ ਵਾਸੀਆਂ ਦਾ, ਵੋਟਰਾਂ ਦਾ ਤੇ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ, ਤੇ ਮੈਂ ਹਮੇਸ਼ਾ ਉਹਨਾਂ ਦੇ ਕੀਤੇ ਵਾਅਦੇ ਤੋਂ ਕਦੀ ਨਹੀਂ ਭੱਜਾਂਗਾ, ਆਪਣੇ ਕੀਤੇ ਵਾਅਦਿਆਂ ਤੋਂ ਕਦੀ ਨਹੀਂ ਭੱਜਾਂਗਾ, ਹਮੇਸ਼ਾ ਆਪਣੇ ਵਾਅਦੇ ਪੂਰੇ ਕਰਾਂਗਾ ਤੇ ਪਹਿਲਾਂ ਦੀ ਤਰ੍ਹਾਂ ਹੀ ਕੰਮ ਕਰਦਾ ਰਹਾਂਗਾ ਤੇ ਉਹਨਾਂ ਨੂੰ ਜਿਹੜੀਆਂ ਵੀ ਮੁਸ਼ਕਲਾਂ ਆਵਾਂਗਾ, ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗਾ।
ਅੱਛਾ, ਅੱਜ ਜਿਹੜੇ ਅੱਜ ਪਰਿਵਾਰ ਦੋ ਬੈਠੇ ਆ ਜੀ, ਇੱਕ ਤੁਹਾਡੇ ਪਿਤਾ ਜੀ ਬੈਠੇ ਇੱਕ ਬੰਨੇ ਘੁੱਲੀ ਤੇ ਇੱਕ ਬੰਨੇ ਨਿੰਮਾ ਜੀ, ਜਿਨ੍ਹਾਂ ਨੇ ਅੱਜ ਗਠਬੰਧਨ ਕੀਤਾ ਸੀ, ਤੇ ਨਹੀਂ ਤਾਂ ਬੜੇ ਚਿਰ ਪਹਿਲੇ ਕਰ ਲੈਂਦੇ ਤੇ ਤੁਹਾਡੇ ਫਤਵਾ ਹੋ ਜਾਣਾ ਸੀ। ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਦੋਵਾਂ ਪਰਿਵਾਰ?
ਇਹ ਇਕੱਠੇ ਹੋਣ ਦੇ ਬਦੌਲਤ ਹੀ ਆਪਾਂ ਜਿਹੜੀ ਆ ਕਾਮਯਾਬੀ ਹਾਸਲ ਕੀਤੀ ਹੈ। ਪਹਿਲਾਂ ਆਪਾਂ ਵੱਖੋ ਵੱਖਰੇ ਹੋ ਕੇ ਆਪਸ 'ਚ ਇਲੈਕਸ਼ਨਾਂ ਲੜਦੇ ਰਹੇ, ਜਿਹਦੇ ਕਰਕੇ ਕੋਈ ਤੀਜਾ ਬੰਦਾ ਫਾਇਦਾ ਲੈ ਜਾਂਦਾ ਸੀ। ਹੁਣ ਇਕੱਠੇ ਹੋ ਕੇ ਇਲੈਕਸ਼ਨ ਲੜੀ ਹੈ ਤੇ ਕਾਮਯਾਬੀ ਮਿਲੀ ਹੈ। ਗਾਂਹ ਵੀ ਇਕੱਠੇ ਹੋ ਕੇ ਹੀ ਲੜਾਂਗੇ ਤੇ ਇਦਾਂ ਹੀ ਕਾਮਯਾਬੀ ਹਾਸਲ ਕਰਦੇ ਰਹਾਂਗੇ।
ਵਾਰਡ ਵਾਸੀਆਂ ਨੂੰ ਆਪਣੇ ਕੀ ਮੈਸੇਜ ਦੇਣਾ ਚਾਹੁੰਦੇ ਜੀ ਆਪਣੇ ਵੱਲੋਂ, ਸਾਰੇ ਪਰਿਵਾਰ ਵੱਲੋਂ ਜੀ?
ਉਹ ਨਹੀਂ ਨਾ।
ਉਹ ਬਾਅਦ ਚ ਕਰਨਾ ਹਲੇ। ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਕੌਂਸਲਰ ਬਣ ਕੇ ਜੀ?
ਆਪਣੇ ਮੈਂ ਸਮੂਹ ਵਾਰਡ ਨੰਬਰ 32 ਦੇ ਨਿਵਾਸੀਆਂ ਨੂੰ ਇਹੀ ਸੰਦੇਸ਼ਾ ਦੇਣਾ ਚਾਹਾਂਗਾ ਕਿ ਤੁਹਾਡੇ ਕੰਮ ਕਦੇ ਨਹੀਂ ਰੁਕਣਗੇ। ਤੁਹਾਡੇ ਕੰਮਾਂ ਲਈ ਮੈਂ ਅੱਜ ਤੋਂ ਹੀ ਤੁਹਾਡੇ ਵਿੱਚ ਪਹਿਲਾਂ ਦੀ ਤਰ੍ਹਾਂ ਹਾਜ਼ਰ ਹਾਂ। ਤੁਸੀਂ ਜਦੋਂ ਮਰਜ਼ੀ ਸਾਡੇ ਆਫਿਸ ਆ ਕੇ ਜਾਂ ਮੈਨੂੰ ਫੋਨ ਕਰਕੇ ਆਪਣੇ ਕੋਲ ਬੁਲਾ ਸਕਦੇ ਹੋ ਜਾਂ ਇੱਥੇ ਆ ਸਕਦੇ ਹੋ। ਮੈਂ ਪਹਿਲਾਂ ਦੀ ਤਰ੍ਹਾਂ ਤੁਹਾਡੇ ਕੰਮ ਹਮੇਸ਼ਾ ਕਰਦਾ ਰਹਾਂਗਾ ਤੇ ਕਦੀ ਤੁਹਾਡੇ ਆਪਣੇ ਕੀਤੇ ਵਾਅਦਿਆਂ ਤੋਂ ਕਦੀ ਨਹੀਂ ਭੱਜਾਂਗਾ। ਤੇ ਕਦੇ ਵੀ ਤੁਹਾਨੂੰ ਦਿਨ ਜਾਂ ਰਾਤ ਹੋਵੇ, ਤੁਸੀਂ ਐ ਨਹੀਂ ਦੇਖਣਾ ਰਾਤ ਹੈ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਮੈਂ ਕਦੀ ਆਪਣੇ ਕੀਤੇ ਵਾਅਦਿਆਂ ਤੋਂ ਨਹੀਂ ਮੁਕਰਾਂਗਾ। ਮੈਂ ਤੁਹਾਡੇ ਵਿੱਚ ਹਮੇਸ਼ਾ ਹਾਜ਼ਰ ਰਵਾਂਗਾ।
ਬੋਲੇ ਸੋ ਨਿਹਾਲ।